ਬਿਜਲੀ ਨਹੀਂ ਆ ਰਹੀ ਬਹੁਤ ਜ਼ਿਆਦਾ ਖਰਾਬ ਕਰੀ ਬਿਜਲੀ ਜੀ 8 ਘੰਟਿਆਂ ਦੇ ਬਿਜਲੀ ਦੇਵਾਂਗੇ ਤੇ 1 ਘੰਟਾ ਬੱਤੀ ਆਈ ਆ ਝੋਨਾ ਜਿਹੜਾ ਉਹ ਅੱਧਿਓ ਬਾਲਾ ਜਿਹੜਾ ਸੁੱਕ ਗਿਆ ਕਿਸੇ ਦਾ ਚਿੱਕੜ ਸੁੱਕ ਗਿਆ ਬਹੁਤ ਬੁਰੀ ਹਾਲਤ ਆ ਬਹੁਤ ਜ਼ਿਆਦਾ ਸਰਕਾਰ ਜਿਹੜੀ ਖਰਾਬ ਕਰਨ ਦੀ ਬਿਜਲੀ ਕੋ ਕਿੰਨੇ ਦਿਨਾਂ ਤੋਂ ਪਰੇਸ਼ਾਨੀ ਆ ਰਹੀ ਇਹ ਬੜੇ ਦਿਨਾਂ ਤੋਂ ਆ ਰਹੀ ਜੀ ਕੋਈ ਬਹਾਨਾ ਹੀ ਪਾ ਦੇ ਡੂਮਣੀ ਵਾਲੇ ਫੀਡਰ ਦਾ ਤਾਂ ਫਾਲਟ ਹੀ ਨਹੀਂ ਨਿਕਲਦਾ ਜੀ ਸਭਰਾ ਤੋਂ ਬੋਲ ਰਹੇ ਆ ਡੂਮਣੀ ਵਾਲਾ ਇੱਕ ਫੀਡਰ ਆ ਉਹ ਤੁਹਾਨੂੰ ਦੱਸਿਆ ਕਿ ਫਾਲਟ ਦਾ ਹੀ ਬਾਦਸ਼ਾਹ ਬਣਿਆ ਪਿਆ ਜੀ ਜਦੋਂ ਵੇਖੀਏ ਫਾਲਟ ਹੁੰਦਾ ਉਹਦੇ ਵਿੱਚ ਹੋਰ ਵੀ ਕੋਈ ਵੀ ਫਿੱਡਰ ਚੱਜਣਾ ਨਹੀਂ ਚੱਲ ਰਿਆ ਜੀ ਬੱਤੀ ਪਿਛੋਂ ਆ ਰਹੀ ਰਹੀ ਜੀ ਇੱਕ ਘੰਟਾ ਬੱਤੀ ਆ ਜੀ 8 ਘੰਟੇ ਕਹਿੰਦੇ ਬੱਤੀ ਦੇਵਾਂਗੇ ਕੀ ਮੰਗੇ ਹੋ ਕਰਦੇ ਆ ਜੀ ਅਸੀਂ ਬਸ ਸਾਡਾ ਜਿਹੜਾ ਫੈਸਲਾ ਇਹੋ ਹੀ ਆ ਜੀ ਕੱਲ ਤੱਕ ਬਿਜਲੀ ਨਹੀਂ ਆਉਂਦੀ ਕੱਲੋਂ ਅਸੀਂ ਜਿੰਨੇ ਬਿਜਲੀ ਘਰ ਹੈ ਤਰਨਤਾਰ ਜ਼ਿਲ੍ਹੇ ਦੇ ਸਾਰੇ ਅਸੀਂ ਤਰਨੇ ਲਾ ਕੇ ਭਰ ਦਨੇ ਆ ਜੀ ਅਸੀਂ ਫਿਰ ਕੀ ਕਰਨਾ ਜਦੋਂ ਸਾਡਾ ਫਸਲ ਹੀ ਨਹੀਂ ਬਾਹਰ ਹੋਣੀ ਤੇ ਅਸੀਂ ਘਰੇ ਉੱਤੇ ਪਹਿਲੀਆਂ ਖੇਤਾਂ ਕੀ ਕਰਨਾ ਸਾਰਾ ਪੈਣ ਇਕੱਠੇ ਕਰਕੇ ਤੇ ਸਾਰੇ ਬਿਜਲੀ ਘਰ ਜਿਹੜੇ ਉਹ ਭਰ ਦਨੇ ਆ ਜੀ ਤਰਨੇ ਲਾ ਦਨੇ ਆ ਇਹਨੀ ਬਿਜਲੀ ਜਿਹੜੀ ਤੁਹਾਨੂੰ ਮਿਲ ਰਹੀ ਹੈ ਇੱਕ ਘੰਟੇ ਮੇ ਰਹੇ ਜੀ 8 ਘੰਟੇ ਸਰਕਾਰ ਕਹਿੰਦੀ ਦੇਵਾਂਗੇ ਨਹਿਰੀ ਪਾਣੀ ਜਿਹੜਾ ਵਾ ਉਹਦਾ ਕੋਈ ਪ੍ਰਬੰਧ ਨਹੀਂ ਹੋਇਆ ਜੀ ਸਾਡੇ ਖਾਲ ਦੀ ਬੜੀ ਬੁਰੀ ਹਾਲਤ ਆ ਪਾਣੀ ਉਹ ਜਿੱਥੇ ਕਿਤੇ ਹੈਗਾ ਉੱਥੇ ਉਥੋਂ ਬੈਠੇ ਉਹ ਏਸੀ ਰੂਮਾਂ 'ਚ ਕਹਿ ਦਿੰਦੇ ਆ ਜੀ ਇਹਨਾਂ ਨਹਿਰੀ ਪਾਣੀ ਛੱਡ ਦਿੱਤਾ ਇਹਨੇ ਬਿਜਲੀ ਛੱਡ ਦਿੱਤੀ ਬਿਜਲੀ ਸਾਡੇ ਕੋਲੇ ਵਾਧੂ ਹੈ ਜੀ ਬਿਜਲੀ ਅਸੀਂ ਬਹੁਤ ਜ਼ਿਆਦਾ ਖਰੀਦ ਲਈ ਆ ਉਹ ਪਤਾ ਨਹੀਂ ਕਿੱਥੇ ਗਈ ਜਿਹੜੀ ਖਰੀਦੀ ਕੱਲ ਬਾਹਰ ਆ ਖੇਤਾਂ ਜਾ ਕੇ ਵੇਖੋ ਜੇ ਤੁਸੀਂ ਪੱਤਰਕਾਰ ਜੇ ਕਰੋ ਨਿਰੀਖਣ ਜੇ ਕਿਸੇ ਵੀ ਝੋਨੇ 'ਚ ਪਾਣੀ ਮਿਲ ਜੇ ਤੇ ਮੈ ਕਿੰਨਾ ਕੁ ਮੁਸ਼ਕਲਾਂ ਦਾ ਸਾਹਮਣਾ ਬਹੁਤ ਮੁਸ਼ਕਲ ਆ ਜੀ ਬੁਰੀ ਹਾਲਤ ਆ ਜੀ ਜਦੋਂ ਪਾਣੀ ਨਹੀਂ ਹੈਗਾ ਬਿਜਲੀ ਨਹੀਂ ਹੈਗੀ ਤੇ ਮੁਸ਼ਕਲੇ ਤੋਂ ਵੱਡੀ ਹੋਰ ਮੁਸ਼ਕਲ ਕੀ ਹੋਣੀ ਹੈ ਨਰਪੇ ਜੀ ਵੀਰ ਜੀ ਬਿਜਲੀ ਨਹੀਂ ਆ ਰਹੀ 15 ਤਰੀਕ ਨੂੰ ਸਰਕਾਰ ਨੇ ਆਖਿਆ ਬਿਜਲੀ 8 ਘੰਟੇ ਲਗਾਤਾਰ ਨਿਰੰਤਰ ਦੇਵਾਂਗੇ ਮੇਰੇ ਖਿਆਲ ਅੱਜ 18 ਤਰੀਕ ਤਿੰਨ ਚਾਰ ਦਿਨ ਹੀ ਇਹ ਗੱਲ ਹੋਏ ਆ ਬਿਜਲੀ ਝੋਣੇ ਅਜੇ ਸਿਰਫ ਕਿਸਾਨਾਂ ਨੇ ਲਾਉਣੇ ਸ਼ੁਰੂ ਕੀਤੇ ਤੇ ਬਿਜਲੀ ਦਾ ਹਾਲ ਹੈ ਇੱਕ ਘੰਟਾ ਡੇਢ ਘੰਟਾ ਕੋਈ ਫੀਡਰ ਚੱਲਦਾ ਸਾਡੇ ਇਸ ਪੱਟੀ ਇਸ ਭਰਾ ਦੇ ਵਿੱਚ 10 ਫੀਡਰ ਤਕਰੀਬਨ 10 ਹੀ ਫੀਡਰ ਕੋਈ ਵੀ ਨਹੀਂ ਚੱਲ ਰਿਹਾ ਜੀ ਦਸਾ ਫ ਉਹ ਰਾਤ ਪਾਵਰ ਕੱਟ ਆ ਗਈ ਸਾਰੀ ਰਾਤ ਨਹੀਂ ਚੱਲੇ ਜੀ ਤੇ ਜੇ ਬਿਜਲੀ ਨਾ ਸਾਨੂੰ ਮਿਲੇਗੀ ਤਾਂ ਝੋਨਾ ਹੀ ਕਦਣਾ ਲਾਉਣਾ ਤੇ ਜਿਹੜਾ ਕਿਸਾਨ ਆ ਉਹ ਫਸਲ ਸਿਲ ਤੇ ਹੁੰਦਾ ਜੇ ਸਰਕਾਰ ਦੀ ਫਸਲ ਦਾ ਕਿਸਾਨ ਦੀ ਫਸਲ ਨਾ ਹੋਈ ਤੇ ਕਿਸਾਨ ਫਿਰ ਫਾਇ ਲੁੱਕਾ ਕੀ ਕਰੂਗਾ ਜੀ ਕਿਸ ਤਰ੍ਹਾਂ ਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਕਿਸਾਨਾਂ ਨੂੰ ਮੁਸ਼ਕਲਾ ਜੀ ਜੇ ਤਾਂ ਬਿਜਲੀ ਨਹੀਂ ਹੈਗੀ ਪੱਠੇ ਸੁੱਕਣਗੇ ਝੋਨਾ ਨਹੀਂ ਲੱਗੂਗਾ ਇਹੋ ਤਾਂ 4 ਦਿਨ ਝੋਨੇ ਲੱਗਣਦੇ ਆ ਅਸੀਂ ਤਾਂ ਇਹੋ ਭਗਵੰਤ ਮਾਨ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਅਸੀਂ ਸੁਣਦੇ ਹਾਂ ਵੀਡੀਓ 'ਚ ਭਗਵੰਤ ਮਾਨ ਜੀ ਕਹਿੰਦੇ ਸੀ ਵੀ ਇਹ ਕਿੰਨੇ ਕਰੋੜਾਂ ਦੀ ਸੌਆਂ ਕਰੋੜਾਂ ਦੀ ਹਜ਼ਾਰਾਂ ਕਰੋੜਾਂ ਦੀ ਬ ਚਲ ਜੀ ਵੇਚ ਚੁੱਕੇ ਆ ਤੇ ਜੇ ਹੁਣ ਮੁਸ਼ਕਲ ਆਉਂਦੀ ਆ ਕੋਈ ਬਿਜਲੀ ਦਾ ਲੋਡ ਵੱਧਾ ਤੇ ਉਹ ਬਿਜਲੀ ਵਾਪਸ ਖਰੀਦੋ ਖਰੀਦ ਕੇ ਕੋਈ 10 20 ਦਿਨਾਂ ਚਾਰ ਬਾਰਸ਼ ਨਹੀਂ ਹੁੰਦੀ ਨਾ ਚਿਰ ਬਿਜਲੀ ਪੰਜਾਬ ਨੂੰ ਦਿੱਤੀ ਜਾਵੇ ਕੋਈ ਬਾਰਸ਼ੇ ਚਲੋ ਹੋਰ ਪਹ ਹਫਤਾ ਜਾਂ ਦੋ ਹਫਤੇ ਦੇ ਵਿੱਚ ਹੋ ਜੂਗੀ ਇਹਨਾਂ ਦਾ ਕੰਮ ਸਰਕਾਰ ਕਰੀ ਸਕਦੀ ਹੈ ਨਾ ਕੀ ਮੰਗ ਕਰੋਗੇ ਨਾ ਮੰਗਿਆ ਜੀ ਬਿਜਲੀ ਨਰੋਤੇ ਦਿੱਤੀ ਜਾਵੇ ਬਿਜਲੀ 8 ਘੰਟੇ ਜਿਸ ਤਰ੍ਹਾਂ ਭਗਵੰਤ ਮਾਨ ਸਰਕਾਰਾਂ ਕਹਿੰਦੀਆਂ ਵੀ 8 ਘੰਟੇ ਦਨੰਤਰ ਦੇ ਨਹੀਂ ਦਿੱਤੀ ਜਾਵੇ ਫੇਰ ਹੀ ਝੋਨਾ ਪੜੇਗਾ ਬੱਤੀ ਦਾ ਬਹੁਤ ਬੁਰਾ ਹਾਲਾ ਭਗਵੰਤ ਮਾਨ ਕਹਿੰਦਾ ਵੀ 10 ਘੰਟੇ ਬੱਤੀ ਦੇਵ ਇੰਨਾ ਬੁਰਾ ਹਾਲ ਆ ਜੇ ਸਟਾਫ ਦਾ ਵਾ ਵੱਡਾ ਪਿੰਡ ਸਭਰਾ 9 ਫੀਡਰ 10 ਫੀਡਰ ਆਥੇ ਸਾਰਿਆਂ ਨੂੰ ਪਤਾ ਵਾ ਇੱਕ ਲੈਂਡਮੈਨ ਆ ਸਰਕਾਰੀ ਉਹ ਵੀ ਚਾਬ ਨੁੰਦਿਆ ਉਹ ਵੀ ਵਿਚਾਰੇ ਕੋਈ ਕਿਦੇ ਜਾਂਦਾ ਕੋਈ ਕਿਦੇ ਤਿੰਨ ਤਿੰਨ ਦਿਨ ਇਥੇ ਫਾਲਟ ਨਹੀਂ ਨਿਕਲਦਾ ਕਈ ਬਿਜਲੀ ਘਰੇ ਸ਼ਿਪਾਰਸੀ ਲੈਂਡਮੈਨ ਜਿਹੜੇ ਨੌ ਨੋ 10 10 ਲੱਗੇ ਆ ਇਥੇ ਇੱਕੋ ਲੈਂਡਮੈਨ ਐਡਾ ਵੱਡਾ ਪਿੰਡ ਦਾ 15 ਪਿੰਡਾਂ ਨੂੰ ਇਹਦੀ ਹੱਦ ਲੱਗਦੀ ਆ ਕੱਲ ਪਰਸੋਂ ਦਾ ਤਿੰਨ ਦਿਨ ਹੋ ਗਏ ਬੱਤੀ ਦਾ ਇੰਨਾ ਬੁਰਾ ਹਾਲ ਆ ਇੱਕ ਮਿੰਟ ਚੱਲਦੀ ਆ 10 ਮਿੰਟ ਤੇ ਫੇਰ ਬੰਦ ਹੋ ਜਾਂਦੀ ਆ ਜੀ ਕਿਸਾਨਾਂ ਨੇ ਝੋਨਾ ਲਾਉਣਾ ਤੇ ਭਗਵੰਤ ਮਾਨ ਕਹਿੰਦਾ ਵੀ ਬੱਤੀ ਮੇ ਬਾਹਰ ਕਰੋੜਾਂ ਦੀ ਵੇਚਤੀ ਅਸੀਂ ਆਨੇ ਵੀ ਕਰੋੜਾਂ ਨਹੀਂ ਲੱਖਾਂ ਦੀ ਤੇ ਇੱਧਰ ਲਾਓ ਆਪਣੇ ਆਪ ਚਲਾ ਲਓ ਇੰਨਾ ਬੁਰਾ ਆਲਾ ਲੋਕਾਂ ਦੇ ਝੋਨੇ ਜਿਹੜੇ ਸ਼ੁਰੂ ਕੀਤੇ ਵਿੱਚੇ ਸੁੱਕ ਗਏ ਆ ਲੇਬਰ ਸਾਰੀ ਵਿਹਲੀ ਬੈਠੀ ਆ ਇਸ ਕਰਕੇ ਬੱਤੀ ਜੇ ਨਾ ਔਨ ਕਰਕੇ ਸਾਰਾ ਲੋਕ ਹੀ ਵਿਹਲੇ ਹੋ ਚੁੱਕੇ ਆ ਜੀ ਮੰਗ ਸਰਕਾਰ ਨੂੰ ਇਹੋ ਬੇਨਤੀ ਆ ਵੀ ਕਿਸਾਨਾਂ ਦੀ ਮੰਗ ਸੁਣੀ ਜਾਵੇ ਛੇਤੀ ਤੋਂ ਛੇਤੀ ਬਿਜਲੀ ਦੀ ਸਪਲਾਈ ਪੂਰੀ ਕੀਤੀ ਜਾਵੇ ਨਹੀਂ ਤੇ ਅਸੀਂ ਵੱਡਾ ਸੰਘਰਸ਼ ਚਲਾਵਾਂਗੇ ਕਿਸਾਨ ਵੀਰ ਜੀ ਆਇਆ ਜੀ ਇਹਨਾਂ ਨੂੰ ਬਿਲੀ ਘਟ ਮਿਲੀ ਆ ਜੀ ਉਹ ਬਿਜਲੀ ਜਿੱਦਾਂ ਵੀਰ ਕਹਿ ਰਹੇ ਆ ਕਿ ਟੋਟ ਟਟ ਕੇ ਆਉਂਦੀ ਆ 10 ਮਿੰਟ ਆ ਗਈ 5 ਮਿੰਟ ਆ ਗਈ ਇੱਥੇ 8 ਘੰਟੇ ਥਾ ਕਹਿੰਦੇ ਘੰਟਾ ਮਿਲੀ ਆ ਉਹ ਵੀ ਜੀ ਕੋਈ ਉੱਪਰੋਂ ਪ੍ਰੋਬਲਮ ਕੋਈ ਇਹ ਮਿਲ ਗਈ ਪਟਿਆਲੇ ਉਹ ਸਾਡੇ ਅਫਸਰ ਸਾਹਿਬਾ ਨਹੀਂ ਦੱਸਣਗੇ ਵੀ ਜੀ ਕੀ ਆ ਪ੍ਰੋਬਲਮ ਆ ਕੀ ਨਹੀਂ ਆ ਜੀ ਆਸੀਂ ਤਾਂ ਜੋ ਵੀ ਜੀ ਮੈਸੇਜ ਆ ਉਹ ਹੁਕਮ ਆ ਉਹਦਾ ਪਾਲਣਾ ਕਰਦੇ ਆ ਇੱਥੇ ਤਾਂ ਦੇਸਾਨਾਂ ਦਾ ਦੋਸ਼ ਆ ਕਿ ਜਾਣ ਬੁਝ ਕੇ ਨਹੀਂ ਨਹੀਂ ਜੀ ਤੁਸੀਂ ਮੈਂ ਸਾਡੇ ਅਫਸਰ ਸਾਹਿਬਾਨ ਨੂੰ ਪੁੱਛ ਲਿਓ ਸਾਰਾ ਰਿਕਾਰਡ ਇੱਥੇ ਲਿਖਿਆ ਜੀ ਜਿੰਨਾ ਕਿਸੇ ਇਥੇ ਬਿਜਲੀ ਜਿੰਨੇ ਮੈਸੇਜ ਆਏ ਆ ਕਿੰਦਾ ਚਲਾਉਣੀ ਕਿੰਦਾ ਬੰਦ ਕਰਨੀ ਸਾਰਾ ਰਿਗਾਰਡ ਆ ਭਾਜੀ ਜਾਣ-ਬੁੱਝ ਕੇ ਕੁਝ ਨਹੀਂ ਆ ਵੇਖ ਲਓ ਇਥੇ ਜੋ ਵੀ ਮੈਸੇਜ ਆਉਂਦਾ ਵਾ ਉਹਦੇ ਮਲਕੀ ਅਕੋਰਡਿੰਗ ਅਸੀਂ ਚਲਦੇ ਆ ਜੀ